ਇਸ ਵੇਲੇ ਬ੍ਰਹਮਪੁੱਤਰ ਨਦੀ ਦੇ ਵਿੱਚ ਆ ਤੇ ਬ੍ਰਹਮਪੁੱਤਰ ਨਦੀ ਦੇ ਬਿਲਕੁਲ ਸਾਹਮਣੇ ਕਿਨਾਰੇ ਦੇ ਉੱਤੇ ਗੁਰਦੁਆਰਾ ਧੁਬੜੀ ਸਾਹਿਬ ਹੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਇਹ ਪਾਵਨ ਧਰਤੀ ਹੈ। ਇਸ ਇਤਿਹਾਸ ਤੋਂ ਜਦੋਂ ਅਸੀਂ ਜਾਣੂ ਹੁੰਨੇ ਆ ਤਾਂ ਗੁਰੂ ਸਾਹਿਬ ਜਦੋਂ ਇੱਥੇ ਆਏ ਸੀ ਤਾਂ ਉਹਨਾਂ ਨੇ ਇੱਥੇ ਲੁਕਾਈ ਦੇ ਲਈ ਵੱਡੇ ਪਰਉਪਕਾਰ ਕੀਤੇ, ਜਿਨ੍ਹਾਂ ਦਾ ਅੱਜ ਵੀ ਇਤਿਹਾਸ ਦੇ ਪੰਨਿਆਂ ਦੇ ਵਿੱਚ ਜ਼ਿਕਰ ਮਿਲਦਾ ਹੈ। ਤਾਂ ਇਹ ਬ੍ਰਹਮਪੁੱਤਰ ਨਦੀ ਹੈ ਜਿੱਥੇ ਰੋਜ਼ਾਨਾ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਧਰੋਂ ਦੂਸਰੇ ਕਿਨਾਰੇ ਤੇ ਜਾਂਦੇ ਨੇ, ਤਾਂ ਜਿਹੜੇ ਦੂਸਰੇ ਕਿਨਾਰੇ ਤੇ ਲੋਕਾਂ ਦੇ ਘਰ ਨੇ ਉਹ ਲੋਕ ਇੱਧਰ, ਜਿਵੇਂ ਇੱਥੋਂ ਤੱਕ ਕਿ ਛੋਟੇ-ਛੋਟੇ ਬੱਚੇ ਵੀ ਇਹਨਾਂ ਬੇੜਿਆਂ ਦੇ ਵਿੱਚ ਸਵਾਰ ਹੋ ਕੇ ਇੱਥੇ ਧੁਬੜੀ ਦੇ ਵਾਲੇ ਪਾਸੇ ਪੜ੍ਹਨ ਦੇ ਲਈ ਆਉਂਦੇ ਨੇ। ਤਾਂ ਇੱਥੇ ਹਮੇਸ਼ਾ ਚਹਿਲ ਪਹਿਲ ਰਹਿੰਦੀ ਹੈ। ਤਾਂ ਇੱਥੇ ਬਿਲਕੁਲ ਨਾਲ ਹੀ ਡਿਸਟ੍ਰਿਕਟ ਜਿਹੜਾ ਸੈਸ਼ਨ ਕੋਰਟ ਹੈ, ਕੰਪਲੈਕਸ ਹੈ, ਤੇ ਇੱਥੇ ਰੋਜ਼ਾਨਾ ਲੋਕ ਆਪਣੇ ਨਿਆਂ ਦੇ ਲਈ ਵੀ ਆਉਂਦੇ ਨੇ। ਤਾਂ ਇੱਥੇ ਆ ਕੇ ਲੋਕ ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਤੇ ਸਫ਼ਰ ਵੀ ਕਰਦੇ ਨੇ। ਤਾਂ ਇਸ ਬ੍ਰਹਮਪੁੱਤਰ ਨਦੀ ਦੇ ਵਿੱਚ ਚਾਰੇ ਪਾਸੇ ਬੇੜੇ ਆਉਂਦੇ ਅਤੇ ਜਾਂਦੇ ਦਿਖਾਈ ਦਿੰਦੇ ਨੇ।